ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਅੱਜ ਦਾ ਵਲੋਗ ਮੈਂ ਰਾਤ ਨੂੰ ਸਟਾਰਟ ਕਰਦੀ ਪਈ ਹਾਂ, ਕਿਉਂਕਿ ਅਸੀਂ ਅੱਜ ਕਰਦੇ ਪਏ ਹਾਂ ਸਾਰਾ ਸਮਾਨ ਸੈੱਟ ਔਰ ਭਾਬੀ ਦਾ ਵੀ ਮਤਲਬ ਕਿ ਕਿਟ ਅਟੈਚੀ ਤਿਆਰ ਕਰਨ ਲੱਗੇ ਹਾਂ ਉਹਨਾਂ ਦੀ ਵਰੀ ਦਾ।
ਨੀਲੀਆਂ ਲਾਈਟਾਂ ਬੰਦ ਕਰੋ। ਨੀਲੀਆਂ ਲਾਈਟਾਂ ਬੰਦ ਕਰਨਾ।
ਤੇ ਮਤਲਬ ਟੈਚੀ ਕਹਿ ਲਓ, ਟਰੰਕ ਕਹਿ ਲਓ, ਜੋ ਮਰਜ਼ੀ। ਇਹ ਲਾਈਟਾਂ ਦੀ ਵਜ੍ਹਾ ਤੋਂ ਰੰਗ ਇੱਦਾਂ ਦਾ ਆਉਂਦਾ ਪਿਆ ਆ, ਕਿਉਂਕਿ ਇਸ ਕਮਰੇ 'ਚ ਨਾ ਪਤਾ ਨਹੀਂ ਕਲਰ ਦੀ ਵਜ੍ਹਾ ਤੋਂ ਰੰਗ ਹੀ ਨਹੀਂ ਸਾਫ਼ ਹੁੰਦਾ। ਦੇਖੋ ਕਿੰਨਾ ਅਜੀਬ ਜਿਹਾ ਆਉਂਦਾ ਪਿਆ। ਜਿਹਨੂੰ ਚੱਲਦੀਆਂ ਰਹਿਣ ਦੇ, ਚਲ ਠੀਕ ਆ, ਹੀ ਰਹਿਣ ਦੇ।
ਨੀਲੀਆਂ।
ਔਰ ਹੁਣ ਕੁਛ ਠੀਕ ਲੱਗਦਾ ਪਿਆ ਆ। ਮੈਂ ਤੁਹਾਨੂੰ ਦਿਖਾਉਂਦੀ ਹਾਂ ਖਲਾਰਾ।
ਮੰਮਾ, ਇੱਧਰ ਦੇਖਿਓ, ਇੱਧਰ ਦੇਖਿਓ ਮੇਰੇ ਵੱਲ।
ਮਤਲਬ ਉੱਥੇ ਉਹ ਸੋਫਾ ਪੂਰਾ ਭਰਿਆ ਪਿਆ ਆ ਸਮਾਨ ਦੇ ਨਾਲ। ਹੁਣ ਸਾਰੇ ਸੈੱਟ ਕਰਦੇ ਆ ਔਰ ਬਸ ਕਰਦੇ ਆ।
ਅੱਜ ਤੇ ਮੈਂ ਪੂਰਾ ਦਿਨ ਵਿਹਲੀ ਰਹੀ।
ਹੁਣ ਮੈਂ ਤੇ ਰਾਜ ਲੱਗੀਆਂ ਵਾ ਕਰਨ ਸਾਰੀ ਸੈਟਿੰਗ।
ਹੈ ਮੰਮਾ?
ਬਾਕੀ ਉਹ ਆ ਜੇ ਤੇ ਫਿਰ ਰਲ ਕੇ ਆਪਾਂ ਕਰਦੇ ਆ।
ਆਹ
ਪੁੱਤਰ ਦੇ ਮੱਥੇ ਤੂੰ ਕੁੱਟ ਚੂਰੀ ਮੇਰੇ ਮੱਖਣ ਸਿੰਘ ਦੀ ਮਾਏ, ਧਰ ਨੂੰਹੇ ਦੇ ਅੱਗੇ। ਤੂੰ ਕੁੱਟ ਚੂਰੀ ਮੇਰੇ ਮੱਖਣ ਸਿੰਘ ਦੀ ਮਾਏ, ਧਰ ਨੂੰਹੇ ਦੇ ਅੱਗੇ।
ਕੌਲ ਫਲੇਰ ਵਾਂਗੂ ਬਾਬਲ
ਤੇਰਾ ਬਾਬਲ ਬੰਨਣ ਲੱਗਾ, ਕੌਲ
ਫਲੇਰ ਵਾਂਗਰ ਖਿੜਿਆ, ਫਲੇਰ ਵਾਂਗੂ ਬਾਬਲ ਖਿੜਿਆ, ਚੰਬੇ ਦਲੇਰ ਵਾਂਗਰ ਮਾਏ, ਕੌਲ ਫਲੇਰ ਵਾਂਗਰ ਬਾਬਲ ਖਿੜਿਆ, ਚੰਬੇ।
ਕੌਲ ਫਲੇਰ ਵਾਂਗਰ ਬਾਬਲ ਇਹੋ ਜਿਹੀਆਂ ਖੁਸ਼ੀਆਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਤਰਸੇ ਹੁਣ ਨੱਚ
ਜਿਉਂ ਜਿਉਂ ਬੁੱਢੇ ਹੁੰਦੇ ਜਾਂਦੇ ਆ, ਤਿਉਂ ਤਿਉਂ ਸਲੋ ਕੰਮ ਹੁੰਦਾ।
ਚਲੋ ਸ਼ਗਨ ਤੇ ਪੂਰਾ ਕਰਦੇ ਹੋ।
ਲੱਗੋ
ਨਾ ਨਾਲ ਲੱਗੋ। ਹੁਣ ਮੈਦਾਨ 'ਚ ਉਤਰੀ ਮੇਰੀ ਭੂਆ ਤੇ ਇੱਧਰ ਚਾਚੀ।
ਗਿੱਧੇ ਵਿੱਚ ਤੂੰ ਬੋਲੀ ਮੈਂ ਪਾਵਾਂ, ਗਿੱਧੇ ਵਿੱਚ ਤੂੰ ਬੋਲੀ ਮੈਂ ਪਾਵਾਂ, ਗਿੱਧੇ ਵਿੱਚ ਤੂੰ ਬੋਲੀ ਤੇ ਘੁੱਗੀ ਕਰੇ ਕੂੰ ਕੂੰ ਹਾਣੀਆਂ ਟਾਹਲੀ ਤੇ, ਘੁੱਗੀ ਕਰੇ ਕੂੰ ਕੂੰ ਟਾਹਲੀ ਤੇ, ਘੁੱਗੀ ਕਰੇ ਕੂੰ ਕੂੰ ਟਾਹਲੀ ਤੇ, ਘੁੱਗੀ ਕਰੇ।
ਆਣੀਆਂ ਟਾਹਲੀ ਆਣੀਆਂ ਆਣੀਆਂ।
ਤੇ ਭਰਜਾਈ।
ਆ ਜਾ ਜੀ।
ਚਲੋ ਭੂਆ ਜੀ।
ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਬੋਤਲਾਂ ਪਾਈਏ ਤੇ ਕਰੀ।
ਦੀ ਇੱਕ ਵਿੱਚ ਨੀ ਛੜੇ ਦੀ ਇੱਕ
ਬੋਲੀ ਮਾਰੀਏ
ਦੀ ਇੱਕ ਵਿੱਚ।
ਇੱਕ ਮੇਰੇ ਸਾਹਮਣੇ, ਇੱਕ ਤੇਰਾ ਉਹਦੇ ਮੇਰੇ ਤੇ ਬੱਤੀਆਂ ਦੀ ਸੜਕ ਬਣਾ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਅੱਜ ਆ ਗਿਆਰਾਂ ਤਰੀਕ ਔਰ ਦਸ ਵਜੇ ਦਾ ਟਾਈਮ ਹੋ ਗਿਆ ਆ। ਮੈਂ ਲੱਗੀ ਸੀ ਸਬਜ਼ੀ ਸਾਫ਼ ਕਰਨ ਤੇ ਮੈਂ ਕਿਹਾ ਮੈਂ ਵਲੋਗ ਸਟਾਰਟ ਕਰ ਲਾਂ, ਕਿਉਂਕਿ ਅੱਜ ਇਹ ਆਉਂਦੇ ਪਏ ਨੇ ਸਰਦਾਰ ਜੀ, ਡੈਡੀ, ਮੰਨਤ ਔਰ ਮਿਹਰ, ਤੇ ਮੈਂ ਕਿਹਾ ਚਲ ਮੈਂ ਵਲੋਗ ਸਟਾਰਟ ਕਰ ਲੈਂਦੀ ਆ। ਮੈਂ ਹੁਣ ਇਹ ਸਬਜ਼ੀ ਸਬਜ਼ੀ ਸਾਫ਼ ਕਰਕੇ ਰੱਖ ਲਾਂਗੀ ਨਾ, ਕਿਉਂਕਿ ਸ਼ਾਇਦ ਮਾਰਕੀਟ ਜਾਣਾ ਪਏ ਰਾਤ, ਸ਼ਾਮਾਂ ਨੂੰ ਰਾਜ ਨੇ ਵੀ ਜਾਣਾ ਆ ਬੱਚਿਆਂ ਦੇ ਕੱਪੜੇ ਲੈਣ, ਤੇ ਲੇਟ ਹੋ ਜਾਣਾ। ਰੋਟੀ ਨੂੰ ਹੁਣ ਰੈਡੀ ਕਰਕੇ ਰੱਖ ਲਾਂਗੇ, ਫਿਰ ਸਾਨੂੰ ਔਖਾ ਨਹੀਂ ਹੋਏਗਾ। ਤਾਂ ਗੋਭੀ ਵਗੈਰਾ ਮੈਂ ਹੁਣ ਮੈਂ ਚਲੋ ਸਾਫ਼ ਕਰਕੇ ਰੱਖ ਲੈਂਦੀ ਹਾਂ ਰਾਤ ਨੂੰ। ਤੇ ਰਾਤ ਨੂੰ ਬਣਾਉਂਗੇ ਹੁਣ ਮਟਰ ਪਨੀਰ, ਆਲੂ ਗੋਭੀ ਸਬਜ਼ੀ ਔਰ ਮਿੱਠਾ ਹੋ ਜਾਏਗਾ। ਬਸ ਇੰਨਾ ਕੁ ਬਣਾਵਾਂਗੇ ਅੱਜ, ਕਿਉਂਕਿ ਉਹਨਾਂ ਵੀ ਨਹੀਂ ਇੰਨਾ ਖਾਣਾ ਹੈਗਾ, ਸਫ਼ਰ ਦੀ ਵਜ੍ਹਾ ਤੋਂ ਥੱਕੇ ਹੋਣੇ ਆ। ਤੇ ਚਲੋ ਹੁਣ ਮੈਂ ਚੱਲਦੀ ਹਾਂ, ਨਾਲੇ ਅਜੇ ਸਾਡੀ ਪੈਕਿੰਗ ਵੀ ਰਹਿੰਦੀ ਏ ਕੁਛ, ਮੈਂ ਲਾਸਟ ਵਾਲੇ ਵਲੋਗ 'ਚ ਦਿਖਾਈ ਤੁਹਾਨੂੰ, ਤੇ ਬਾਕੀ ਉਹ ਵੀ ਕੰਪਲੀਟ ਕਰਨੀ ਹੈ। ਚਲੋ ਹੁਣ ਅੰਦਰ ਜਾ ਕੇ ਤੇ ਫਿਰ ਮੈਂ ਮਿਲਦੀ ਹਾਂ ਤੁਹਾਨੂੰ। ਤੇ ਮੇਰੀ ਭਾਬੀ ਚੱਲੀਆਂ ਵਾ ਸੀ ਸੂਟ ਲੈਣ, ਤੇ ਰਾਜ ਚਲਾ ਲੈਂਦੀ ਹੈ, ਤੇ ਇਹਦੇ ਨਾਲ ਹੀ ਰਾਜ ਸਟੈਂਡ ਚੱਕ ਲੈ।
ਚੁੰਨੀ।
ਚਲਾ, ਉਥੋਂ ਅੱਗੋਂ ਵੇਹਨੀ ਆ, ਚੱਲ ਪਰ ਹਟ ਜਾ। ਅੱਜ ਈਦ ਆ ਤੇ ਮੇਰੇ ਸਾਰੀ ਫੈਮਿਲੀ ਨੂੰ ਈਦ ਮੁਬਾਰਕ ਬਹੁਤ ਜ਼ਿਆਦਾ। ਨੇ ਉੱਧਰੋਂ ਸਾਨੂੰ ਆਈ ਈਦ ਦੀ ਖੀਰ, ਇਹ ਇੱਕ ਘਰੋਂ ਆਈ ਹੈ, ਦੂਜੇ ਘਰੋਂ ਵੀ ਆਈ, ਉਹ ਫ੍ਰੀਜ਼ਰ 'ਚ ਰੱਖੀ ਹੋਈ ਹੈ, ਬਾਅਦ 'ਚ ਖਾਵਾਂਗੇ, ਪਹਿਲਾਂ ਇਹ ਟੇਸਟ ਕਰਦੇ ਹਾਂ। ਚੱਲ ਰਾਜ, ਖਾਈਏ ਕੁਛ।
ਉਹ ਮੇਰੇ ਬੁੱਗੇ ਤੇ ਕੋ ਬਾਅਦ ਆਉਂਗੀ ਮੈਂ। ਅਦੇ ਨਹੀਂ ਆ ਕਰੇ ਤੂੰ ਮੇਰਾ ਸੂਟ।
ਮਿੰਨੀ ਕਿੰਨੀ ਖੁਸ਼ ਹੋ ਗਈ ਹੈ। ਹਾਏ ਹਾਏ ਹਾਏ, ਕਿੰਨਾ ਪਛਾਣ ਹਾਏ। ਇਹਨੇ
ਇਹਦੇ ਕੋ ਜਾਈਏ ਨਾ, ਸੂਟ ਦਾ ਮੇਰਾ ਰਹਿ ਛੱਡਣਾ ਕੁਛ ਨਹੀਂ।
ਹੂੰ
ਆ ਜਿਹੜੀ ਇਹਨੇ ਬੜੀ
ਆ ਲੱਗਾ ਇੱਥੇ ਪੂਰਾ ਰੌਣਕ ਮੇਲਾ। ਬੈਠੇ ਆ, ਸਾਰੇ ਆ ਗਏ ਆ ਤੇ ਫੁੱਲ ਮਸਤੀ ਕਰਦੇ ਪਏ ਨੇ।
ਇਹਨੂੰ ਚਾਰਜ ਲਾਇਆ ਜੇ ਉੱਤੇ?
ਆ ਕਿਉਂ ਫੜੀ ਫਿਰਦੇ ਨੇ?
ਕਰਦੀਆਂ ਤੇ ਕਹਿੰਦੀ ਐਵੇਂ ਦੀਆਂ ਹੁੰਦੀਆਂ।
ਉੱਠ ਕੇ ਰੋਟੀ ਖਾ ਕੇ ਉਹਨੂੰ ਮਿੰਨੀ ਰੋਟੀ ਦਿਓ।
ਹੈ
ਟੁੱਬਲ ਰਹਿਣ ਦੇ।
ਚੱਲ ਨੀ।
ਸਨੈਪ ਬਣਾ ਲੈਣਾ, ਫਿਰ ਪਾ ਦੀ ਸਨੈਪ।
ਮੈਂ ਸਿਰ ਨੂੰ ਤੇਲ ਲਾਇਆ ਹੋਇਆ ਏ ਤੇ ਚੋਪੜਿਆ ਮੈਂ ਸਿਰ ਮੇਰੀ ਰਹਿਣ।